ਤੁਹਾਡੇ ਜਰੀਏ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ, ਹੋਰ ਸਾਰੇ ਸਿਟੀਜ਼ਨਸ ਨੂੰ ਕਿ ਅਸੀਂ ਇੰਡਸਟਰੀ ਲਈ ਕੀ ਕੀ ਕਰ ਰਹੇ ਹਾਂ ਔਰ ਕੀ ਕੀ ਕੀਤਾ ਹੈ। ਪਹਿਲਾਂ ਤਾਂ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਣਾ ਹੈ ਔਰ ਤੁਸੀਂ ਕਵਰ ਵੀ ਜ਼ਰੂਰ ਕੀਤਾ ਹੋਣਾ, ਅਲੱਗ-ਅਲੱਗ ਨੋਟੀਫਿਕੇਸ਼ਨ ਪੀਐਸਆਈਸੀ ਨੇ ਜਾਰੀ ਕੀਤੇ ਆ। ਇਹ ਜਿੰਨੇ ਨੋਟੀਫਿਕੇਸ਼ਨ ਜਾਰੀ ਹੋਏ ਆ, ਇਹ ਬੜੀ ਪੁਰਾਣੀ ਡਿਮਾਂਡ ਸੀ ਇੰਡਸਟਰੀਲਿਸਟ ਭਰਾਵਾਂ ਦੀ ਸਾਡੇ। ਕੋਈ ਚਾਲੀ ਸਾਲ ਪੁਰਾਣੀ ਸੀ, ਕੋਈ ਤੀਹ ਸਾਲ ਪੁਰਾਣੀ ਸੀ, ਕੋਈ ਵੀਹ ਸਾਲ ਪੁਰਾਣੀ ਸੀ। ਇਹ ਸਾਰੀਆਂ ਡਿਮਾਂਡਸ ਆਲਮੋਸਟ ਜਿਹੜੀਆਂ ਇੰਨੀਆਂ ਪੁਰਾਣੀਆਂ ਚੱਲੀਆਂ ਆਉਂਦੀਆਂ ਸੀ, ਉਹ ਅਸੀਂ ਐਸ ਸਰਕਾਰ ਨੇ ਪੂਰੀਆਂ ਕੀਤੀਆਂ। ਇਹਦੇ ਵਿੱਚ O T S ਹੈ, ਪਲਾਟਾਂ ਦੀ ਕਲੱਬਿੰਗ ਤੇ ਡੀ ਕਲੱਬਿੰਗ ਅਲਾਉ ਕੀਤੀ ਗਈ ਹੈ, ਵੱਡੇ ਪਲਾਟਾਂ ਦੀ ਫਰੈਗਮੈਂਟੇਸ਼ਨ ਅਲਾਉ ਕੀਤੀ ਗਈ ਹੈ। ਜਿਹੜੇ ਪਲਾਟ ਕੈਂਸਲ ਹੋ ਗਏ ਸੀ, ਉਹਨਾਂ ਦੀ ਐਪਲੇਟ ਅਥਾਰਟੀ ਬਣਾਈ ਗਈ ਹੈ। ਉਹ ਤੁਸੀਂ ਅਪੀਲ ਕਰ ਸਕਦੇ ਹੋ, ਆਪਣੇ ਜਿਹੜੇ ਚਾਰਜੇਸ ਆ ਜਮ੍ਹਾਂ ਕਰਕੇ ਉਹ ਰਿਵਾਈਵ ਹੋ ਜਾਣਗੇ। ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰ ਦਿੱਤੇ ਗਏ ਆ। ਜੇ ਤੁਸੀਂ ਹੁਣ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰਾਉਂਦੇ ਹੋ, ਅੱਗੇ ਵੀ ਹੁੰਦੇ ਸੀ ਲੀਜ਼ ਹੋਲਡ ਤੋਂ ਫ੍ਰੀ ਹੋਲਡ, ਤੁਹਾਨੂੰ ਫਿਰ ਵੀ ਹਰ ਚੀਜ਼ ਦੀ ਅਪਰੂਵਲ ਲਈ ਪੀਐਸਆਈਸੀ ਜਾਣਾ ਪੈਂਦਾ ਸੀ। ਹੁਣ ਅਸੀਂ ਬੜੀ ਜਲਦੀ ਨੋਟੀਫਿਕੇਸ਼ਨ ਲਿਆ ਰਹੇ ਹਾਂ। ਇੱਕ ਵਾਰੀ ਤੁਸੀਂ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰਾਤਾ, ਤੁਹਾਨੂੰ ਪੀਐਸਆਈਸੀ ਦੁਬਾਰਾ ਨਹੀਂ ਜਾਣਾ ਪਏਗਾ। ਕੋਈ ਇੱਕ ਅੱਧਾ ਨੋ ਡਿਊ ਸਰਟੀਫਿਕੇਟ ਜੇ ਲੈਣਾ ਪਏਗਾ, ਉਹ ਵੀ ਆਨਲਾਈਨ ਹੋ ਜਾਏਗਾ। ਤੁਸੀਂ ਅਪਲਾਈ ਕਰੋ, ਜੇ ਤੁਹਾਡੇ ਕੋਈ ਪੈਸੇ ਆ ਜਮ੍ਹਾਂ ਕਰਾ ਦਿਓ, ਜੇ ਨਹੀਂ ਹੈਗੇ ਤਾਂ ਘਰ ਬੈਠੇ ਤੁਹਾਨੂੰ ਨੋ ਡਿਊ ਸਰਟੀਫਿਕੇਟ ਮਿਲ ਜਾਏਗਾ।